ਲੈ ਬਈ, ਆ ਲੈ। ਬਾਜ਼ਾਰ ਤੇ ਜਾਣ ਦਾ ਤਾਂ ਕੋਈ ਫਾਇਦਾ ਨਹੀਂ, ਅੱਗ ਹੀ ਲੱਗੀ ਪਈ ਐ ਸਮਾਨ ਨੂੰ।
ਉਹ ਨਿੱਕੀ ਜਿਹੀ ਬੁਰਛੀ ਮੰਗਾਈ ਸੀ ਇਹਨਾਂ ਨੇ।
ਤੇ ਹੋਰ।
ਤੇ ਆਹ ਮੈਨੂੰ ਦੋ ਏਡੇ ਏਡੇ ਯਾਰ, ਆਹ ਮਹਿੰਗੇ ਇੰਨੇ ਲਾ ਗਿਆ ਉਹ।
ਪਤਾ ਨਹੀਂ ਭਰਾਵਾ ਕੀ ਕੁਛ ਮੰਗਾਈ ਜਾਂਦੇ।
ਤੇ ਕਿੰਨੇ ਉਹਨੇ ਕਿੰਨੇ ਦੀ ਲਈ ਬਾਲਟੀ?
ਪਹਿਲਾਂ ਜਿੰਨੀ ਲਾਈ।
ਅੱਛਾ।
ਹੁਣ ਤਾਂ ਕਹਿੰਦੇ ਸੀ ਘੱਟ ਆਊ।
ਆਈ ਤਾਂ ਮੈਂ ਬਿੱਟੀ ਜਾਂਦਾ, ਮੈਂ ਕਿਹਾ ਵੀ ਕਿਹੜੇ ਹਿਸਾਬ ਨਾਲ ਕਰਦੀ। ਚੱਲ ਤੂੰ ਕਹਿ ਤਾਂ ਸਹੀ, ਤੇਰੇ ਲਿਆਂਦੇ ਹੋਏ ਆਏ, ਮੈਂ ਕਿਹੜਾ ਆਪ ਲੈ ਕੇ ਆਇਆ ਹੁਣ।
ਹਾਂ, ਚੱਲ ਮੈਂ ਕਿਹੜਾ ਖਾ ਕੇ ਲਿਆਂਦੇ ਹੁਣ ਇਹਨਾਂ ਨੂੰ, ਕੰਮ ਤਾਂ ਨਿਬੜਦਾ ਹੀ ਨਿਬੜੂ।
ਹੂੰ ਵੀਹ ਹਜ਼ਾਰ ਰੁਪਏ ਕਹਿੰਦੇ ਸੀਗੇ, ਵੀਹ ਹਜ਼ਾਰ ਰੁਪਏ ਵਿੱਚ ਰੰਗ ਲਮੇਟ ਦਿਆਂਗੇ।
ਬਾਈ
ਚਾਲੀ ਹਜ਼ਾਰ ਤਾਂ ਲੱਗ ਗਿਆ ਤੂੰ ਪਹਿਲਾਂ, ਚਾਰ ਹਜ਼ਾਰ ਹੋਣ ਲੱਗ ਗਿਆ।
ਆ ਫੜੋ ਯਾਰ ਬਾਲਟੀ ਯਾਰ।
ਐਂ ਤਾਂ ਬਸ ਕਰ ਲਾਂਗੇ ਕੰਮ ਪੂਰਾ।
ਕੰਬਲ ਜੀ ਤੈਅ ਮਾਰ ਲਾ, ਧੋ ਕੇ ਤਾਂ ਸਿੱਟ ਤੇ ਐ ਨਹੀਂ ਵੀ ਨਾਲ ਦੀ ਨਾਲ ਤੈਅ ਕਰ ਲਈਏ। ਆ ਜਾ।
ਮੈਂ ਤਾਂ ਆ ਗਈ ਹੈਗੀ ਭੈਣੇ, ਆ ਤਾਂ ਤੂੰ ਬਾਅਦ ਚ ਵੀ ਕਰ ਲੇਗੀ, ਮੇਰਾ ਹੱਲ ਕਰ ਦੇ ਕੋਈ, ਮੈਂ ਘਰੇ ਵੜਦੀ ਹੋ ਜਾ ਆਪਦੇ।
ਹਾਂ ਤਾਂ ਨਹੀਂ ਤੇਰਾ ਹੱਲ ਕੀ ਕਰਾਂ, ਤੇਰਾ ਹੱਲ ਹੀ ਕਰੀ ਜਾਂਦੇ ਆ। ਹੁਣ ਮੈਂ ਤਾਂ ਕਹਿ ਜਾਣਾ ਤੂੰ ਪੁੱਛ ਲੈ ਭੈਣੇ, ਤੇ ਹੁਣ ਕੋਈ ਅਗਲਾ ਦੇ ਦੇ ਵੀ ਰਕਮ ਕਿਹੜਾ ਥੋੜੀ ਆ ਦੋ ਲੱਖ।
ਥੋੜੀ ਤਾਂ ਗੱਲ ਹੈ ਨਹੀਂ ਭੈਣੇ, ਮੈਂ ਤਾਂ ਤੈਨੂੰ ਐ ਵੀ ਕਹਿਤਾ ਸੀ ਚੱਲ ਤੂੰ ਪੰਜਾਹ ਪੰਜਾਹ ਹਜ਼ਾਰ ਕਰਕੇ ਦੇ ਦੇ, ਮੈਂ ਘਰੇ ਵੜਦੀ ਹੋ ਜਾ, ਮੈਨੂੰ ਘਰੋਂ ਵੀ ਗਾਲਾਂ ਮਿਲਦੀਆਂ ਨੇ।
ਉਹ ਤਾਂ ਗੱਲ ਠੀਕ ਹੈ।
ਕਿੰਨਾ ਕੁ ਚਿਰ ਮੈਂ ਇੱਥੇ ਬੈਠੀ ਰਹੂੰਗੀ?
ਮੈਂ ਤਾਂ ਹੁਣ ਉਧਰਲੀ ਨੂੰ ਵੀ ਕਿਹਾ ਸੀ, ਮੇਰੇ ਵਾਲੀ ਨਣਦ ਨੂੰ, ਵੀ ਭਾਈ ਕਿਸ਼ਤ ਆਉਂਦੀ ਆ, ਉਹਨੂੰ ਕਹਦੇ ਕਿਸ਼ਤ ਭਰ ਦੂਗਾ।
ਹੂੰ।
ਹੈਂ ਚੱਲ ਮੈਂ ਕਿਹਾ ਜੇ ਉਹ ਐਂ ਕਹਦੇ ਵੀ ਮੈਂ ਕਿਸ਼ਤ ਭਰਦਾ ਨਾ, ਚਲ ਉਹ ਪੈਸੇ ਦੇ ਦੇ ਤਾਂ ਮੈਂ ਤੈਨੂੰ ਮੋੜਦਾ। ਮੈਨੂੰ ਤਾਂ ਆਪ ਬਲਾਈ ਸ਼ਰਮ ਆਉਂਦੀ ਹੈ ਤੇਥੋਂ ਜਦੋਂ ਕਹਿ ਨਹੀਂ।
ਮੇਰੀ ਗੱਲ ਸੁਣ, ਕਿਸ਼ਤ ਤਾਂ ਤੁਹਾਡੀ ਦੂਜੀ ਵੀ ਆ ਗਈ, ਪਹਿਲਾਂ ਵਾਲੇ ਪੈਸੇ ਤੁਹਾਡੇ ਮੁੜੇ ਨਹੀਂ ਹਜੇ ਤੱਕ।
ਹੋਰ
ਹੈ ਜੇ ਤੂੰ ਮੇਰੇ ਪਹਿਲਾਂ ਵਾਲੇ ਕਿਤੇ ਮੋੜੇ ਹੁੰਦੇ ਤੇ ਮੈਂ ਤੇਰਾ ਹੁਣ ਦੁਬਾਰੇ ਵੀ ਕੋਈ ਹੱਲ ਕਰਕੇ ਦੇ ਦਿੰਦੀ।
ਹੁਣ ਕੀ ਕਰਾਂ, ਮੈਂ ਵੀ ਮੁੰਡੇ ਵਾਰੀ ਕਰਦੀ ਆ ਵੀ ਜੇ ਨਾ ਕਿਸ਼ਤਾਂ ਭਰੀਆਂ ਆ ਕੋਠੀ ਜੀ ਵਗ ਜੂਗੀ। ਹੈਂ ਉਹ ਤਾਂ ਅਗਲਾ ਕਹਿ ਬੈਠਾ ਆਪਦੇ ਉੱਥੇ।
ਉਹਨੇ ਤਾਂ ਭਾਈ ਬੈਠਣਾ ਹੀ ਹੈਗਾ, ਅਗਲੇ ਨੂੰ ਕੀ ਹੈਗਾ, ਅਗਲਾ ਉਹਦਾ ਖਹਿੜਾ ਛਡਾ ਗਿਆ ਤੁਹਾਡੇ ਕੋਲੋਂ, ਬਸ ਬਹਿ ਗਿਆ ਜਾ ਕੇ, ਤੁਸੀਂ ਇੱਥੇ ਮਾਰੀ ਚਲੋ ਮੱਥਾ। ਆ ਮੇਰੇ ਵਰਗੀ ਫਸ ਗਈ ਘਰੇ ਬੈਠੀ ਬਿਠਾਈ, ਐਵੇਂ ਉਹੀ ਗੱਲ ਤੇਰੀਆਂ ਗੱਲਾਂ ਚ ਆ ਗਈਆਂ।
ਕੋਈ ਨਾ, ਪੈਸੇ ਨਹੀਂ ਮੈਂ ਰੱਖਦੀ ਭੈਣੇ ਤੇਰੇ, ਜਮਾ ਹੀ ਨਹੀਂ ਰੱਖਦੀ, ਪੰਜ ਰੁਪਈਏ ਵੀ ਨਹੀਂ ਰੱਖਦੀ, ਸਾਰੇ ਪੰਜੀ ਪੰਜੀ ਮੋੜੂੰਗੀ। ਪਰ ਕਹਿੰਦੇ ਹੁੰਦੇ ਆ ਵੀ ਤੈਨੂੰ ਪਤਾ ਅੱਗਾ ਪਿੱਛਾ ਤਾਂ ਹੋ ਹੀ ਜਾਂਦਾ ਹੈ।
ਮੋੜੇਂਗੀ ਤਾਂ ਹੈਗੀ ਐ ਤਾਂ ਮੈਨੂੰ ਵੀ ਪਤਾ ਮੋੜ ਦੇਂਗੀ, ਪਰ ਹੁਣ ਮੈਨੂੰ ਵੀ ਦੱਸ, ਅਗਲੀ ਮੇਰੇ ਕ- ਆ ਬਾਹਰ ਖੜਕਾਉਂਦੀ ਆ ਕੇ ਰੋਜ਼, ਜਦੋਂ ਮੈਂ ਫੜ ਕੇ ਦਿੱਤੇ ਹੈਗੇ, ਗਾਹਾਂ ਇਹਦੇ ਪਿਓ ਨੂੰ ਪਤਾ ਲੱਗੂਗਾ, ਮੇਰੀ ਗੁੱਤ ਉਹ ਪੱਟੂਗਾ।
ਤੂੰ ਗੱਲ ਸੁਣ, ਅੱਜ ਦਾ ਦਿਨ ਠਹਿਰ ਜਾ। ਮੈਂ ਸਾਡੇ ਇੱਥੇ ਹੈਗੀ ਆ ਮੇਰੀ ਸਹੇਲੀ ਇੱਕ, ਉਹਨੂੰ ਬੁਲਾਇਆ ਸੀ, ਉਹ ਤੋਂ ਮੰਗਿਆ ਵੀ ਅੱਜ ਸ਼ਾਜੂ ਅੱਗੇ ਮੈਂ ਮੰਗ ਲਾਂਦੀ ਸੀ, ਹੈਂ ਉਦੋਂ ਵੀ ਮੰਗਦੀ ਸੀ, ਉਹ ਕਹਿੰਦੀ ਚਾਰ ਦਿਨ ਅਟਕਣਾ ਪਊ, ਕਿਸ਼ਤ ਸਿਰ ਤੇ ਆ ਰਹੀ ਸੀ ਤਾਂ ਤੈਨੂੰ ਮੈਂ ਕਹਿਤਾ। ਤੇ ਹੁਣ ਉਹਨੇ ਮੈਨੂੰ ਕਿਹਾ, ਕਹਿੰਦੀ ਕੋਈ ਗੱਲ ਨਹੀਂ, ਵਿਆਜ ਤਾਂ ਲਊਂਗੀ ਮੈਂ, ਦੋ ਲੱਖ ਰੁਪਈਆ ਤੈਨੂੰ ਦੇ ਦਵਾਂ। ਮੈਂ ਕਿਹਾ ਕੋਈ ਨਾ ਵਿਆਜ ਤੂੰ ਲੈ ਲਈ, ਕਿਸ਼ਤਾਂ ਰਾਹੀਂ ਮੋੜੀ ਜਾਊਂ। ਤੇ ਉਹ ਕੱਲ ਨੂੰ ਦੱਸੂਗੀ ਮੈਨੂੰ ਸਾਰਾ ਕੁਛ, ਜਦੋਂ ਉਹਨੇ ਰੁਪਈਏ ਦੇਤੇ ਮੈਂ ਨਾਲ ਦੀ ਨਾਲ ਤੈਨੂੰ ਦੇ ਦੂੰਗੀ।
ਵੇਖ ਭੈਣੇ ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਕੱਲ ਦਾ ਦਿਨ ਹੀ ਹੈ, ਮੈਂ ਵੀ ਆਪਦੇ ਘਰੇ ਜਾਣਾ, ਨੂੰ ਪੁੱਤ ਦੇ ਮੂਹਰੇ ਜਾਣਾਗਾ, ਠੀਕ ਹੈ ਨਾ? ਆਦਾ ਮੇਰਾ ਬੰਦਾ ਉਹੀ ਗੱਲ ਤੈਨੂੰ ਪਤਾ ਕਿਹੋ ਜਿਹਾ ਸੁਭਾਅ ਦਾ ਹੈਗਾਗਾ, ਜੇ ਉਹਨੂੰ ਪਤਾ ਲੱਗ ਗਿਆ ਉਹਨੇ ਮੇਰੇ ਨੂੰ ਗੁੱਤੋਂ ਫੜ ਕੇ ਉਹਨੇ ਕੁੱਟਣਾਗਾ। ਮੇਰਾ ਹੱਲ ਕਰ ਦੇ, ਕੱਲ ਕੱਲ ਦਾ ਦਿਨ ਹੈਗਾ ਤੇਰੇ ਕੋਲੇ ਬਸ।
ਚੱਲ ਕੋਈ ਨਾ, ਬਸ ਤੂੰ ਫਿਰ ਕੱਲ ਕੱਲ ਦਾ, ਅੱਜ ਤਾਂ ਤੂੰ ਇੱਥੇ ਹੀ ਆ ਨਾ, ਕੱਲ ਦਾ ਉਹਨੇ ਮੈਨੂੰ ਕਿਹਾ, ਕੱਲ ਨੂੰ ਜਦੋਂ ਉਹ ਮੈਨੂੰ ਪੈਸੇ ਦੇਗੀ ਮੈਂ ਉਹਦੇ ਕੋਲੇ ਜਾ ਕੇ ਆਉਂਗੀ। ਉਹ ਕਹਿੰਦੀ ਕੱਲ ਨੂੰ ਗੇੜਾ ਮਾਰ ਲਈ ਮੇਰੇ ਕੋਲੇ। ਜੇ ਉਹਨੂੰ ਮੈਨੂੰ ਪੈਸੇ ਦੇਤੇ ਨਾ, ਅੱਧੇ ਦੇਤੇ, ਜਿੰਨੇ ਵੀ ਦੇਤੇ, ਮੈਂ ਤੈਨੂੰ ਓਨੇ ਹੀ ਦੇ ਦੂੰ।
ਉਹ ਤਾਂ ਫਿਰ ਜੇ ਵਾਲੀ ਗੱਲ ਹੈ ਵੀ ਜੇ ਦੇ ਦੇ ਤਾਂ ਹੁਣ ਜ਼ਿਆਦਾ ਤੈਨੂੰ ਅਗਲੀ ਨੇ ਪੱਕਾ ਕਰਾਰ ਕਰਿਆ ਹੋਵੇ ਫੇਰ ਆ।
ਹਾਂ
ਹੁਣ ਮੈਂ ਅੱਜ ਦਾ ਫੇਰ ਬੈਠੀ ਰਵਾਂ ਇੱਥੇ, ਉਧਰੋਂ ਫੋਨ ਤੇ ਫੋਨ ਘਰੋਂ ਆਉਂਦੇ ਹੈਗੇ, ਹੈ ਕੀ ਜਵਾਬ ਦੇਵਾਂ ਮੈਂ?
ਨਹੀਂ ਨਹੀਂ, ਕਹਿ ਕੇ ਤਾਂ ਉਹ ਮੈਨੂੰ ਪੱਕਾ ਹੀ ਗਈ ਹੈ।
ਚੱਲ ਕੋਈ ਨਹੀਂ, ਵੇਖ ਲੈਨੀ ਆ ਫਿਰ ਮੈਂ ਤਾਂ, ਮੈਨੂੰ ਤਾਂ ਕੀ ਹੈਗਾ, ਮੈਂ ਤਾਂ ਕੱਲ ਦਾ ਦਿਨ ਹੋਰ ਦੇਖ ਲੈਨੀ ਹੈਗੀ, ਠੀਕ ਹੈ ਨਾ?
ਹਾਂ ਬਸ ਤੂੰ ਕੱਲ ਦਾ ਦਿਨ ਆ- ਦੇਖ ਲੈ, ਕੱਲ ਦਾ ਦਿਨ ਹੋਰ ਦੇਖ ਲੈ ਮੇਰੇ ਕਹੇ ਤੇ, ਉਹ ਮੈਨੂੰ ਪੈਸੇ ਮੈਨੂੰ ਲੱਗਦਾ ਵੀ ਮੈਨੂੰ ਮਿਲ ਜਾਣਗੇ ਜ਼ਰੂਰ, ਪੂਰੇ ਦੇ ਪੂਰੇ ਤੇਰੇ ਪੈਸੇ ਮੋੜ ਦੂੰਗੀ ਮੈਂ।
ਹਾਂ ਕੋਈ ਨਹੀਂ, ਫਿਰ ਮੈਂ ਤਾਂ ਮੈਂ ਤਾਂ ਵੇਖ ਲੈਨੀ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੈਂ ਤਾਂ ਵੇਖ ਲੈਨੀ।
ਹਾਂ ਨਾ ਕੋ
ਕੋਈ ਨਹੀਂ, ਕੱਲ ਦਾ ਦਿਨ ਹੋਰ, ਜਿੱਥੇ ਇੰਨੇ ਦਿਨ ਲਾ ਲਏ ਉੱਥੇ ਕੱਲ ਦਾ ਦਿਨ ਹੋਰ ਸਹੀ।
ਬਸ ਇਹਨਾਂ ਸਾਹਮਣੇ ਨਾ ਕਹੀ, ਨਾ ਤਾਂ ਤੂੰ ਲਾਡੀ ਸਾਹਮਣੇ ਕਹੀ, ਨਾ ਮਨਿੰਦਰ ਸਾਹਮਣੇ ਗੱਲ ਕਰੀ।
ਦੇਖ ਮੈਂ ਤੈਨੂੰ ਉਹਦੇ ਕਿਹਾ ਸੀ ਵੀ ਲਾਡੀ ਸਾਹਮਣੇ ਮੈਂ ਕੁਝ ਨਹੀਂ ਕਹਿੰਦੀ ਗੀ, ਅੱਜ ਤੱਕ ਮੈਂ ਲਾਡੀ ਸਾਹਮਣੇ ਕੋਈ ਗੱਲ ਨਹੀਂ ਕੀਤੀ ਗੀ, ਠੀਕ ਹੈ ਨਾ?
ਹਾਂ
ਹੁਣ ਮੈਂ ਤੈਨੂੰ ਬਾਰੀ-ਬਾਰੀ ਨਹੀਂ ਭੈਣੇ ਇਹ ਗੱਲ ਕਹਿਣੀ ਗੀ।
ਬਸ ਠੀਕ ਹੈ, ਤੂੰ ਅੱਜ ਦਾ ਦਿਨ ਅਟਕੇ ਰਹਿ, ਜਦੋਂ ਮੈਂ ਤੈਨੂੰ ਕਹਿ ਤਾ ਕੱਲ ਨੂੰ ਮੈਨੂੰ ਲੱਗਦਾ ਤੇਰਾ ਹੱਲ ਹੋ ਹੀ ਜਾਊ। ਦੋ ਦਾ ਦੋ ਲੱਖ ਹੀ ਤੇਰਾ ਮੋੜ ਦੂੰਗੀ ਮੈਂ।
ਬਸ ਠੀਕ ਹੈ, ਮੋੜ ਦੀ ਬਸ ਫਿਰ।
ਹਾਂ ਚੰਗਾ। ਜਾਨ ਹੀ ਖਾ ਲਈ ਇਹਨੇ ਤਾਂ ਮੇਰੀ, ਪੈਸੇ ਦੇ ਦੇ ਪੈਸੇ ਦੇ ਦੇ, ਕੀ ਉਹੀ ਗੱਲ। ਇਦੋਂ ਤਾਂ ਕਹਿੰਦੇ ਬਗਾਨੇ ਤੋਂ ਲੈ ਲਿਆ, ਅਗਲਾ ਟੋਕਦਾ ਤਾਂ ਨਹੀਂ, ਆਪਦਾ ਤੋਂ ਤਾਂ ਆਹੀ ਹੁੰਦਾ ਕੰਜਰਖਾਨਾ। ਚੱਲ ਉਹਨੂੰ ਪੁੱਛਿਆ ਤਾਂ ਹੈਗਾ, ਉਹ ਤਾਂ ਕਹਿੰਦੀ ਸੀ ਦੋ ਦਾ ਦੋ ਲੱਖ ਹੀ ਦੇ ਦੂੰਗੀ। ਚੱਲ ਮਿਲ ਜਾਣ ਤਾਂ ਵਧੀਆ, ਇਹਦੇ ਦੇ ਦੂੰ। ਚੱਲ ਉਹਨੂੰ ਮੈਂ ਕਹਿਤਾ ਭਾਈ ਕਿਸ਼ਤਾਂ ਰਾਹੀਂ ਮੋੜ ਦੂੰ ਤੇਰੇ, ਕਰਦੀ ਆ ਹੱਲ। ਚੱਲ ਇੰਨਾ ਵੀ ਚੰਗਾ ਜਿਹੜੀ ਇੱਜ਼ਤ ਜੀ ਰੱਖੀ ਬੈਠੀ ਹੈ। ਚੱਲ ਮੁੰਡੇ ਸਾਹਮਣੇ ਮੁੱਕਰ ਗਈ ਸੀ ਵੀ ਭਾਈ ਮੈਂ ਤਾਂ ਉਹੀ ਕਹਿੰਦੀ ਸੀ।
ਆ ਸਾਰੇ ਨਿੰਬੂ ਜੇ ਨਾ ਟੇਢੇ ਜੇ ਹੋ ਗਏ ਆ, ਚੰਗੇ ਭਲੇ ਮੈਂ ਇੱਥੇ ਇੱਥੇ ਬਾੜ ਜੀ ਕੀਤੀ ਸੀ।
ਬਾਈ, ਮੈਨੂੰ ਨਾ ਸੁਖਪਾਲ ਦਾ ਫੋਨ ਆਇਆ ਸੀ ਤੇ ਉਧਰ ਸੱਦਿਆ, ਫਿਰ ਮੈਂ ਜਾਇਆ ਮਾਂ।
ਹਾਂ, ਕਿਉਂ ਉਧਰ ਕਾਸ ਤੋਂ ਸੱਦਿਆ ਹੁਣ ਆਪਾਂ? ਹੁਣ ਕੱਲ ਤੱਕ ਕੀ ਕੁਛ ਕਰਕੇ ਭੇਜਿਆ ਆਪਾਂ ਨੂੰ?
ਹੋ ਸਕਦਾ ਕੋਈ ਆਈ ਗੱਲਬਾਤ ਕਰਨੀ ਹੋਵੇ ਆਪਣੇ ਨਾਲ ਵੀ ਕੋਈ ਜਾਣ ਜੂਣ ਦੀ ਜਾਂ ਕਿਵੇਂ ਵੀ।
ਹਾਂ,
ਚੱਲ ਮਾੜਾ ਜਿਹਾ ਦੇਖਤਾ ਮੈਂ ਜਾ ਕੇ ਕੀ ਕਹਿੰਦੇ ਆ।
ਦੇਖ ਲਾ ਭੈਣੇ, ਕਿਤੇ ਫਿਰ ਉਹੀ ਕੱਲ ਜਿਵੇਂ ਆਪਣਾ ਹਯਾ ਲਾ ਕੇ ਤੋਰਤਾ ਸੀਗਾ ਤੇ ਕਿਤੇ ਫੇਰ ਨਾ ਆਪਾਂ ਨੂੰ ਐਂ ਕੁਛ ਕਰਦੀ ਹੋਵੇ।
ਚੱਲ ਕੋਈ ਨਹੀਂ ਬਈ, ਮੈਂ ਇਕੱਲੀ ਨੇ ਜਾਣਾ। ਹਜ਼ਾਰ ਲਾ ਦੇਣਗੇ ਲਾ ਦੇਣ, ਫਿਰ ਹੋਰ ਕੀ ਹੈ, ਉਹਨਾਂ ਦਾ ਟਾਈਮ ਹੈ ਹੁਣ ਹਜ਼ਾਰ ਲਾਉਣ ਦਾ।
ਗੱਲ ਤਾਂ ਸਹੀ ਹੈ, ਜਦੋਂ ਰੱਬ ਨੇ ਨੀਵੇਂ ਕਰਕੇ ਬਾਤਾ ਤੇ ਫਿਰ ਹੁਣ ਕੀ ਕਰ ਸਕਦੇ ਆ।
ਹਾਂ ਉਹੀ ਤਾਂ ਕਹਿੰਦੇ ਆਗੇ, ਮੈਂ ਜਾ ਆਉਣੀ ਆ, ਪਤਾ ਲੱਗ ਜੂਗਾ ਕੀ ਗੱਲਬਾਤ ਕਰਦੀ ਐ, ਕੀ ਕਹਿੰਦੀਆਂ ਨੌ ਸੱਸ ਦੋਨੇ। ਤੇ ਆਖਿਆ ਵੀ ਸੁਖਪਾਲ ਦਾ ਆਪਦਾ ਆਖਿਆ ਵੀ ਉਹਨੇ ਆਇਆ, ਕਹਿੰਦੀ ਹੁਣੇ ਆ ਜਾ ਇਸੇ ਟਾਈਮ।
ਦੇਖ ਲੈ, ਤੈਨੂੰ ਕਿਹਦਾ ਫੋਨ ਆਇਆ ਸੀ? ਸੁਖਪਾਲ ਦਾ ਆਪਦਾ? ਅੱਛਾ,
ਹਾਂ ਫਿਰ ਹੁਣ ਤੂੰ ਬਾਕੀ ਦੱਸ ਦੇ, ਜੇ ਕਹੇਗਾ ਤਾਂ ਮੈਂ ਜਾ ਆਉਂਗੀ, ਜੇ ਤੂੰ ਨਹੀਂ।
ਨਹੀਂ ਹੁਣ ਆਏ ਤਾਂ ਮੈਂ ਤੈਨੂੰ ਕੀ ਕਹਾਂ ਫਿਰ, ਜੇ ਅਗਲਾ ਨਹੀਂ ਜਾਏਂਗੇ ਤਾਂ ਫਿਰ ਮੂੰਹ ਮੋਟਾ ਕਰੂਗੀ ਵੀ ਹਾਂ ਹਾਂ ਮੈਂ ਫੋਨ ਕੀਤਾ ਸੀ ਤੇ ਮੁੜ ਕੇ ਆਈ ਨਹੀਂ, ਫਿਰ ਤੇਰੇ ਤੇ ਸੌ ਗੱਲਾਂ ਕਹਿਣ ਨੂੰ ਕਹੂਗੀ।
ਹਾਂ ਹੀ ਮੈਂ ਕਹਿੰਦੀ ਆ, ਕੀ ਪਤਾ ਕੋਈ ਮਾੜੀ ਮੋਟੀ ਦਿਮਾਗ 'ਚ ਗੱਲ ਆ ਗਈ ਹੋਵੇ ਬੇਮੱਤੀ ਦੇ, ਉਹਦੇ ਕਹਿੰਦੀ ਹੋਵੇ ਚੱਲ ਨਾਲ ਤੁਰ ਪੈਣੀ ਐ।
ਦੇਖ ਲੈ ਭੈਣੇ, ਜਾ ਆਇਆ ਫਿਰ, ਹੋਰ ਕੀ ਹੈ।
ਹਾਂ ਚੱਲ ਮੈਂ ਜਾ ਕੇ ਆਉਣੀ ਐ, ਤੇ ਚਾਹ ਬਣਾ ਕੇ ਰੱਖਤੀ ਮੈਂ ਅੰਦਰ, ਤੇ ਤੂੰ ਚਾਹ ਚੂ ਪੀ ਲਾ। ਆਉਣੀ ਐ ਮੈਂ, ਬਾਹਲਾ ਟਾਈਮ ਨਹੀਂ ਲਾਉਂਦੀ।
ਨਾ ਨਾ ਕੋਈ ਗੱਲ ਨਹੀਂ, ਚਾਹ ਤਾਂ ਮੈਂ ਪੀ ਲੂੰਗਾ।
ਹਾਂ
ਛੱਜੂ ਕੇ ਘਰੇ ਜਾਏਂਗੇ, ਉਹਨੂੰ ਪੁੱਛਿਆ ਹੀ ਭੈਣੇ ਜੇ ਪੈਸੇ ਦਿੰਦੀ ਹੋਏ ਤਾਂ। ਉਹ
ਜਾ ਆਊਂ ਚੱਲ।
ਤਿੰਨ ਹਜ਼ਾਰ ਰੁਪਏ ਲੈ ਕੇ ਗਿਆ ਸੀ ਛੱਜੂ ਉਦੋਂ ਮੇਰੇ ਤੋਂ, ਮਹੀਨੇ ਤੋਂ ਉੱਤੇ ਹੋ ਗਿਆ।
ਹਾਂ
ਕਹਿੰਦਾ ਸੀ ਜੇ ਉਹ ਕਰਕੇ ਤੇ ਮਾੜਾ ਪੁੱਛਿਆ ਹੀ ਮਾੜਾ ਜੇ ਦੇ ਦਿੱਤੇ ਤਾਂ ਪੈਸੇ।
ਚੱਲ ਜਾ ਆਊਂ, ਤੂੰ ਵੀ ਨਾ ਉਹੋ ਜਿਹੇ ਬੰਦਿਆਂ ਨੂੰ ਪੈਸੇ ਫਸਾਉਣਾ ਜਿੱਥੋਂ ਆਉਣ ਦੀ ਆਸ ਨਹੀਂ ਹੈਗੀ।
ਬਈ ਹੁਣ ਜਦੋਂ ਮੰਗ ਲਏ ਵਿਚਾਰੇ ਨੇ ਆਟੇ ਟਾਈਮ ਦੇ ਕੇ ਮੈਂ ਬਈ ਕਿ ਮੈਨੂੰ ਚਾਹੀਦੇ ਆ ਪੈਸੇ, ਕੁੜੀ ਕੋਲੇ ਜਾਣਾਗਾ ਉਦੋਂ ਸਾਉਣ ਦਾ ਸੰਧਾਰਾ ਦੇਣ ਵਾਸਤੇ, ਮਹੀਨਾ ਮਹੀਨੇ ਤੋਂ ਉੱਤੇ ਹੋ ਗਿਆ ਹੁਣ। ਹੁਣ ਕੀ ਕੱਗੇ ਹੁਣ ਵੀ ਦੱਸੋ।
ਹੁਣ ਤਾਂ ਮੂਹਰੇ ਬਾਈ ਉਹੀ ਗੱਲ ਦੀਵਾਲੀ ਦਾ ਆਉਣ ਵਾਲਾ ਹੈਗਾ, ਫੇਰ ਆਖਣਗੇ ਅਸੀਂ ਦੀਵਾਲੀ ਦਾ ਸੰਧਾਰਾ ਲੈ ਕੇ ਜਾਣਾਗਾ, ਪਹਿਲਾਂ ਸਾਉਣ ਦਾ ਲੈ ਕੇ ਗਏ ਸੀ। ਇਹ ਤਾਂ ਛੱਜੂ ਦਾ ਤਾਂ ਪਹਿਲਾਂ ਹੀ ਪਤਾ ਨਹੀਂ ਇਹ ਕਿਸੇ ਦਾ।
ਉਹ ਛੱਜੂ ਦਾ ਪਤਾ ਤਾਂ ਹੈ, ਪਰ ਫਿਰ ਵੀ ਚੱਲ ਇੱਕ ਵਾਰੀ ਮਾੜਾ ਜਿਹਾ ਪੁੱਛਿਆ ਤੂੰ ਹਨਾ ਵੀ ਐਂ ਕਰਕੇ ਬਾਈ ਨੇ ਕਿਹਾ ਸੀਗਾ। ਉਹ ਮੈਂ ਤਾਂ ਨਹੀਂ ਜਾਂਦਾ, ਮੈਂ ਕਿਹਾ ਭਰਜਾਈ ਹੁੰਦੀ ਹੈ ਨਾਲ, ਨੂੰਹ ਹੁੰਦੀ ਹੈ ਉਹਦੀ ਕੋਲੇ ਉੱਥੇ, ਮੈਂ ਕੀ ਜਾਊਂਗਾ ਮੈਂ ਅੰਦਰ। ਹਾਂ
ਚੱਲ ਮੈਂ ਤਾਂ ਪੁੱਛ ਆਉਂਗੀ, ਗੱਲ ਕਰ ਤੂੰ ਵੀ ਚੱਕ ਕੇ ਤਿੰਨ ਤਿੰਨ ਹਜ਼ਾਰ ਦੇ ਦੇਣਾ, ਕੋਈ ਹਜ਼ਾਰ ਹੁੰਦਾ ਕੋਈ ਪੰਜ ਸੌ ਹੁੰਦਾ।
ਨਹੀਂ, ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਕੁੜੀ ਨੂੰ ਨਾਲ ਤਾਂ ਲੀੜਾ ਕੱਪੜਾ ਦੇਣਾਗਾ। ਫਿਰ ਮੈਂ ਹੁਣ ਮੰਗਿਆ ਉਹਨੇ ਤਾਂ ਉਹਨੇ ਪੰਜ ਹਜ਼ਾਰ ਸੀ ਉਦੋਂ, ਸ਼ੁਕਰ ਹੈ ਪੰਜ ਹਜ਼ਾਰ ਨਹੀਂ ਦਿੱਤਾ।
ਲੈ ਦੱਸ।
ਹਾਂ
ਚੱਲ ਕੋਈ ਨਹੀਂ, ਮੈਂ ਜਾਨੀ ਆ। ਚੰਗਾ ਤੂੰ ਚਾਹ ਪੀ ਲੈ, ਚਾਹ ਨਾ ਠਰ, ਬਸ ਹੁਣੇ ਆ ਜਾਨੀ ਆ, ਬਾਹਲਾ ਟਾਈਮ ਨਹੀਂ ਲਾਉਂਦੀ।
ਜਾਇਆ ਫਿਰ, ਤੇ ਛੇਤੀ ਆ ਜੀ ਫਿਰ, ਬਾਹਲਾ ਟਾਈਮ ਨਾ ਲਾਈ।
ਭੈਣ ਨੂੰ ਸੱਦ ਕੇ ਭਲਾ ਦੀ ਉਹਨੇ ਕੀ ਗੱਲ ਕਰਨੀ ਹੋਈ? ਦੇਖੋ ਕਿਤੇ ਐ ਨਾ ਕਹਿੰਦੇ ਹੋਣ ਵੀ ਜ਼ਮੀਨ ਦਾ ਹੀ ਕਹਿੰਦੇ ਹੋਣਗੇ, ਹੋਰ ਉਹਨਾਂ ਨੇ ਕੀ ਕਹਿਣਾ। ਸਾਰੀ ਉਮਰ ਇਹਨਾਂ ਦਾ ਕਰਤਾ, ਸਾਰੀ ਉਮਰ ਇਹਨਾਂ ਦਾ ਬਣਾਤਾ, ਇਹ ਫਿਰ ਵੀ ਮੇਰੇ ਨਹੀਂ ਬਣੇ। ਚਲੋ।
ਹੈ ਮਾਂ, ਕਰਤਾ ਸੀ ਭੂਆ ਨੂੰ ਫੋਨ?
ਹਾਂ, ਕਰਤਾ ਭੂਆ ਨੂੰ ਫੋਨ, ਕਹਿੰਦੀ ਆਉਣੀ ਆ ਮੈਂ।
ਅੱਛਾ, ਚੱਲ ਚੰਗਾ, ਆਉਂਦੀ ਹੋਣੀ, ਮੈਂ ਪੈ ਜਾਣੀ ਕਿਰਾ।
ਹਾਂ। ਭਾਈ ਜਾ ਤੂੰ ਅੱਖਾਂ ਮੀਚ।
ਹੂੰ।
ਸੁਖਪਾਲ।
ਆ ਜਾ ਭੈਣੇ, ਬਹਿ ਜਾ ਇੱਥੇ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਕਿਵੇਂ ਹਰਪ੍ਰੀਤ ਨੇ ਸਿਰ ਜਾ ਬੰਨ ਛੱਡਿਆ?
ਪੁੱਛ ਨਾ ਬਸ ਇਹ ਤਾਂ।
ਕੀ ਹੋ ਗਿਆ? ਕਾਹ ਤੋਂ ਪੁੱਤ ਰੋਣੀ ਕਾਹ ਤੋਂ?
ਰੋ ਨਾ ਪੁੱਤ, ਰੋ ਨਾ, ਚੁੱਪ ਕਰ।
ਗੱਲ ਦੱਸ ਕੀ ਆ, ਕੀ ਹੋ ਗਿਆ?
ਭੂਆ ਦੱਸ ਮੈਂ ਕਿੱਥੇ ਜਾਵਾਂ ਹੁਣ? ਦੇਖ ਲੈ, ਕਾਲਾ ਵੀ ਮੇਰੀ ਗੱਲ ਨਹੀਂ ਸੁਣਦਾ, ਭਾਬੀ ਤਾਂ ਮੈਨੂੰ ਗੱਲ ਗੱਲ ਤੇ ਮਿਹਣੇ ਦੇਣ ਲੱਗ ਜਾਂਦੀ ਆ। ਇਹ ਚ ਮੇਰੀ ਕੀ ਗਲਤੀ ਹੈ ਜੇ ਮੈਂ ਇੱਥੇ ਆ ਕੇ ਬਹਿ ਗਈ ਤਾਂ?
ਤੇਰੀ ਕੀ ਗਲਤੀ ਹੋਣੀ ਸੀ? ਉਹ ਭਾਈ ਇਹਨਾਂ ਨੂੰ ਚਾਹੀਦਾ ਹੈਗਾ ਮਿਹਣੇ ਦੇਣ ਵਾਲਿਆਂ ਨੂੰ ਵੀ ਕਿਉਂ ਜਵਾਕੜੀ ਨੇ ਐਵੇਂ ਉਹੀ ਗੱਲ ਜ਼ਖਮਾਂ ਤੇ ਨੂਣ ਪਾਉਂਦੇ ਹੈਗੇ।
ਹੁਣ ਉਹ ਤਾਂ ਭੈਣੇ ਐਂ ਕਹਿ ਦਿੰਦੀ ਆ, ਇਹ ਚਾਚੇ ਪੈਰੋਂ ਹੋਇਆ ਸਾਰਾ ਕੁਛ ਹੈ, ਚਾਚੇ ਪੈਰੋਂ ਹੋਇਆ। ਦੱਸ ਮੈਂ ਹੁਣ ਉਹਨੂੰ ਵੀ ਕਿਵੇਂ ਕਹਾਂ? ਹੈਂ?
ਚਾਚੇ ਨੇ ਤਾਂ ਚੰਗਾ ਕਰਕੇ ਹੀ ਪਾਲਿਆ ਸੀ ਸੁਖਪਾਲ, ਐਂ ਕੀ ਪਤਾ ਸੀ ਇੱਕ ਜਵਾਕੜੀ ਸੀ ਵੀ ਇਹਦੀ ਕਿਸਮਤ ਦੇ ਵਿੱਚ ਆਹ ਕੁਛ ਲਿਖਿਆ।
ਭੂਆ, ਚਾਚੇ ਨੇ ਤਾਂ ਚੰਗਾ ਦੇਖ ਕੇ ਪਾਲਿਆ ਸੀ, ਗਾਹਾਂ ਹੁਣ ਉਹ ਲਾਲਚੀ ਨਿਕਲ ਗਿਆ, ਚਾਚੇ ਦੀ ਜ਼ਮੀਨ ਤੇ ਉਹਦੀ ਅੱਖ ਸੀਗੀ। ਹੁਣ ਇਹ ਗੱਲ ਮੈਨੂੰ ਕੀ ਪਤਾ ਸੀ, ਮੈਂ ਇਹਨਾਂ ਨੂੰ ਦੱਸੀ ਨਹੀਂ। ਗੱਲ ਗੱਲ ਤੇ ਮੈਨੂੰ ਐਂ ਕਹਿੰਦਾ, ਜਿਹੜੇ ਤੇਰੇ ਚਾਚੇ ਕੋਲ ਜ਼ਮੀਨ ਆ ਉਹ ਆਪਦੇ ਨਾਮ ਕਰਾ, ਤੇਰੇ ਭਰਾ ਨੂੰ ਕਹਿ।
ਹੋਰ ਫਿਰ ਕੀ ਬਸ ਪੁੱਛਣਾ, ਮੈਂ ਤਾਂ ਬਾਹਲੀ ਔਖੀ ਹੋਈ ਪਈ ਆ
ਲੈ ਦੇਖ ਲੈ।
ਹਾਂ, ਤਾਂ ਹੀ ਤਾਂ ਭੂਆ ਮੈਂ ਇੱਥੇ ਆ ਕੇ ਬਹਿ ਗਈ, ਜਦੋਂ ਮੈਂ ਕਿਹਾ ਵੀ ਮੈਂ ਕਿਵੇਂ ਮੇਰੇ ਭਰਾ ਦੀ ਤੇ ਮੇਰੇ ਚਾਚੇ ਦੀ ਜ਼ਮੀਨ ਲਿਆਵਾਂ ਮੈਂ ਇੱਥੇ।
ਭੈਣੇ। ਹਾਂ ਹਮ।
ਉਹ ਫਿਰ ਉਹੀ ਗੱਲ ਆ ਪੁੱਤ, ਲਾਲਚ ਬੁਰੀ ਬਲਾ, ਲਾਲਚੀ ਬਣ ਕੇ ਬਹਿ ਗਿਆ ਵੀ ਤੇਰੇ ਕੋਲ ਹੈ ਤਾਂ ਹੈਗੇ ਤੇਰੇ ਪੰਜ ਚਾਰ ਕਿੱਲੇ ਜਿਹੜੇ ਹੈਗੇ ਆ, ਵਧ ਗਏ, ਆਪਦੇ ਘਰੇ ਸਰਦਾਰੀ ਕਰਦੇ ਸੀ।
ਜੇ ਭੈਣੇ ਇੰਨੀ ਅਕਲ ਨਾ ਹੋਵੇ ਫਿਰ ਆਪਦਾ ਘਰ ਕਿਉਂ ਉਜਾੜੇ? ਫਿਰ ਇਹਨੂੰ ਵਸਾ ਨਾ ਲਵੇ।
ਉਹ
ਕੋਈ ਨਹੀਂ ਪੁੱਤ, ਤੂੰ ਨਾ ਐਵੇਂ ਬਾਹਲਾ ਫਿਕਰ ਕਰ।
ਫਿਕਰ ਕਿਉਂ ਨਾ ਕਰਾਂ ਭੂਆ, ਮੈਨੂੰ ਫਿਕਰ ਹੁੰਦਾ। ਹੁਣ ਭਾਬੀ ਤੇ ਵੀਰਾ ਵੀ ਪਿੱਛੇ ਲੱਗ ਜਾਂਦਾ। ਹੁਣ ਆਏ ਕਹਤਾ ਅਸੀਂ ਤਾਂ ਨਹੀਂ ਹੋਰ ਥਾਂ ਤੋਰ ਸਕਦੇ, ਪਹਿਲੇ ਹੀ ਸਾਡੇ ਇੰਨੇ ਪੈਸੇ ਲਵਾਤੇ, ਪਰ ਹੁਣ ਇੱਥੇ ਬੈਠੀ ਮੈਂ ਇਹਨਾਂ ਦੀ ਗੱਲਾਂ ਹੀ ਸੁਣੀ ਜਾਵਾਂ।
ਹੁਣ ਸਾਰੀ ਉਮਰ ਤਾਂ ਨਹੀਂ ਮੈਨੂੰ ਬਿਠਾ ਲੂੰਗੀ ਘਰੇ। ਹੁਣ ਤੂੰ ਕਹਿ ਦਿੰਦੀ ਆ ਕਿ ਤੂੰ ਬੋਲਦੀ ਆ ਬੋਲਦੀ ਆ, ਮੈਂ ਬਾਹਲੀ ਦੁਖੀ ਆ ਭੈਣੇ, ਕੀ ਕਰਾਂ ਫਿਰ? ਮੇਰੇ ਅੱਕੀ ਦੇ ਮਨ ਚੋਂ ਕੁਛ ਨਾ ਕੁਛ ਨਿਕਲ ਜਾਂਦਾ, ਮੈਂ ਜਾਵਾਂ ਕਿੱਧਰ?
ਮੈਂ ਤਾਂ ਐਂ ਕਰਦੀ ਕੁਝ ਖਾ ਕੇ ਮਰ ਜਾਣੀ ਆ, ਸੌਖੇ ਹੋ ਜਾਣਗੇ ਇਹ।
ਨਾ ਨਾ ਪੁੱਤ, ਖਾ ਕੇ ਕਿਉਂ ਮਰ ਜਾਨੀ ਹੈਗੀ? ਸੁਖਪਾਲ, ਤੂੰ ਕਰੀ ਨੀ ਗੱਲ ਕਦੇ ਵੀ ਵੀ ਭਾਈ ਆਪਾਂ ਕੋਈ ਥਾਂ ਵੇਖ ਕੇ ਇਹਨੂੰ ਵਿਆਹ ਕੇ ਤੋਰ ਦਈਏ ਕੁੜੀ ਨੂੰ?
ਕੀ ਕਰਾਂ ਭੈਣੇ, ਬਥੇਰਾ ਕੀਤੀ ਐ।
ਜਵਾਬ ਦੇ ਦਿੰਦੇ ਆ, ਕਹਿੰਦੇ ਸਾਡੇ ਤੋਂ ਨਹੀਂ ਪੈਸੇ ਲੱਗਦੇ, ਸਾਡੇ ਤਾਂ ਪਹਿਲੇ ਹੀ ਰੋਲੇ ਮੁੱਕਦੇ।
ਹੁਣ ਉਹ ਤਾਂ ਇੱਕੋ ਗੱਲ ਲੈ ਕੇ ਬਹਿ ਜਾਂਦੀ ਐ, ਮੈਨੂੰ ਚੌਦਾਂ ਕਿੱਲਿਆਂ ਤੇ ਵਿਆਹੀ ਸੀ, ਮੈਨੂੰ ਚੌਦਾਂ ਕਿੱਲੇ ਤੇ, ਹੁਣ ਮੈਂ ਕਿੱਧਰ ਜਾਵਾਂ ਦੱਸ? ਮੇਰੀ ਤਾਂ ਜਾਨ ਬਾਹਲੀ ਔਖੀ ਹੋਈ ਪਈ ਆ, ਕਰਾਂ ਵੀ ਮੈਂ ਕੀ ਕਰਾਂ?
ਚਲ ਕੋਈ ਨਹੀਂ ਪੁੱਤ, ਤੂੰ ਨਾ ਐਵੇਂ ਬਾਹਲੀ ਨਾ ਉਹ ਕਰ, ਮੈਂ ਤੇਰੇ ਚਾਚੇ ਕੋਲੇ ਕਰੂੰਗੀ ਗੱਲ। ਅਸੀਂ ਬੈਠੇ ਆ ਨਾ, ਆਪੇ ਕਰਾਂਗੇ ਸਾਰਾ ਕੁਝ।
ਹੁਣ ਭੂਆ
ਨਾਲੇ ਮੈਂ ਤੈਨੂੰ ਐਂ ਕਹਿਣੀ ਐ, ਚਲ ਉਹਦੇ ਤਾਂ ਜਿਹੜਾ ਬੋਲਤਾ ਬੋਲਤਾ ਸੀ, ਹੁਣ ਤੂੰ ਉਹਨੂੰ ਐਂ ਕਹਿ ਦੇ ਭਾਈ ਰੋਟੀ ਇੱਧਰ ਖਾ ਜਾ ਕਰੇ। ਹੈਂ, ਸਾਥੋਂ ਜਦੋਂ ਲੋਕ ਮਿਹਣੇ ਮਾਰਦੇ ਉਹ ਵੀ ਨਹੀਂ ਜਰਿਆ ਜਾਂਦਾ।
ਕਿ ਨਾਲੇ ਭੂਆ ਕਿੰਨਾ ਕੁ ਟਾਈਮ ਲੋਕਾਂ ਦੇ ਚੁੱਲ੍ਹਿਆਂ ਤੇ ਰੋਟੀਆਂ ਖਾਊਗਾ ਚਾਚਾ?
ਹਾਂ,
ਚਲ ਕੋਈ ਨਹੀਂ ਪੁੱਤ, ਕਰ ਲੂੰਗੀ ਇਹ ਵੀ ਮੈਂ ਗੱਲ। ਬਾਕੀ ਆ ਰਹੀ ਤੇਰੇ ਵਿਆਹ ਵਾਲੀ, ਇਹ ਨਾ ਤੂੰ ਜਮਾ ਵੀ ਫਿਕਰ ਕਰ, ਆਪੇ ਜੇ ਨਾ ਇਹ ਕੁਛ ਲਾਉਣਗੇ ਨਾ ਤੇਰੇ ਚਾਚੇ ਤੋਂ ਲਵਾਉਂ ਮੈਂ। ਜਿਉਂਦਾ ਵਸਦਾ ਰਹੇ ਤੇਰਾ ਚਾਚਾ, ਆਪੇ ਸਭ ਕੁਛ ਕਰ ਦੂਗਾ।
ਹੁਣ ਮੈਂ ਤਾਂ ਕੁਛ ਨਹੀਂ ਕਹਿੰਦੀ ਭਾਈ, ਮੈਂ ਤੈਨੂੰ ਐਂ ਵੀ ਨਹੀਂ ਕਹਿੰਦੀ ਤੂੰ ਵਿਆਹ, ਮੈਂ ਕਿਹੜੇ ਮੂੰਹ ਨਾਲ ਕਹਾਂ ਹੁਣ ਉਹਨੂੰ ਵੀ ਉਹਦਾ ਤਾਂ ਆਪਦਾ ਹੀ ਬਰਬਾਦ ਹੋ ਗਿਆ ਬਸ ਕਰੇ ਕੀ।
ਹੁਣ ਭੂਆ ਹੁਣ ਜਿਵੇਂ ਭਾਬੀ ਕਹਿੰਦੀ ਆ ਉਵੇਂ ਸਾਨੂੰ ਗੱਲ ਮੰਨਣੀ ਪੈਂਦੀ ਆ। ਫਿਰ ਗਾਹਾਂ ਇਹ ਵੀਰੇ ਦਾ ਘਰ ਨੂੰ ਛੱਡ ਕੇ ਭੱਜਦੀ ਆ, ਕਹਿੰਦੀ ਮੈਂ ਤਾਂ ਜਾਨੀ ਆ ਚੱਕ ਜੁੱਲੀ ਬਿਸਤਰਾ, ਝੂਠ ਬੋਲਿਆ ਤੁਸੀਂ, ਕਹਿੰਦੀ ਸੱਤ ਕਿੱਲੇ ਰਹਿ ਗਏ।
ਗੱਲ ਤਾਂ ਉਹੀ ਹੈ ਫਿਰ ਤੂੰ ਉਹੀ ਗੱਲ ਤੂੰ ਕਹਿ ਦਿੰਦੀ ਆ ਕਿ ਨੂੰਹ ਦੀ ਮੰਨਦੇ ਹੋ ਤੁਸੀਂ, ਇਹਨੂੰ ਵੀ ਕਹਿ ਦਿੰਦੀ ਤੂੰ ਭਰਜਾਈ ਦੀ ਮੰਨਦੀ ਐ, ਸਾਨੂੰ ਆਹ ਗੱਲੋਂ ਮੰਨਣੀ ਪੈਂਦੀ ਐ।
ਹੁਣ
ਹਾਂ
ਔਰ ਹੁਣ ਸਾਡੇ ਘਰ ਘਰ ਥੋੜੀ ਖਰਾਬ ਕਰਾਉਣਾ ਭਰਾ ਦਾ।
ਚੱਲ ਪੁੱਤ, ਹੁਣ ਤੁਸੀਂ ਤਾਂ ਰੋਟੀ ਲੈ ਕੇ ਖਾਣੀ ਐ ਇਹ ਤੋਂ, ਜਦੋਂ ਹੁਣ ਆਉਂਦੀ ਤੁਹਾਡੀ ਬਹੂ ਦੀ ਪੁੱਗਣ ਲੱਗ ਗਈ। ਇੱਕ ਤਾਂ ਐ ਹੁੰਦਾ ਕੋਈ ਦੋ ਚਾਰ ਸਾਲ ਅਗਲਾ ਆਪਦੀ ਘਰ ਮੁਖਤਿਆਰੀ ਰੱਖਦਾ, ਤੇਰੀ ਮਾਂ ਨੇ ਤਾਂ ਸਭ ਕੁਛ ਆਉਂਦੀ ਨੂੰ ਸਮਾਤਾ, ਹੁਣ ਦੁਖੀ ਹੁੰਦੀ ਫਿਰਦੀ ਐ।
ਹੁਣ ਕੀ ਪਤਾ ਸੀ ਭੂਆ ਸਾਡੇ ਨਾਲ ਹੀ ਐਂ ਕਰੂਗੀ, ਸਾਨੂੰ ਤਾਂ ਐਂ ਕੱਲੀ ਕੱਲੀ ਹੈਗੀ ਆ।
ਹੁਣ ਇਹ ਜਦੋਂ ਬਿੱਲ ਬਿੱਲ ਕਰਦੀ ਆ, ਹੁਣ ਮੇਰਾ ਢਿੱਡ ਮੱਚਦਾ, ਮੇਰੀ ਧੀ ਨੂੰ ਮੈਂ ਕਿੱਥੇ ਭੇਜਾਂ।
ਕੋਈ ਨਹੀਂ, ਢਿੱਡ ਤਾਂ ਆਪਦਾ ਕੀ ਮੱਚਦਾ ਨਹੀਂ ਮੇਰਾ, ਮੈਨੂੰ ਤਾਂ ਆਪ ਜਦੋਂ ਦੀ ਹੁਣ ਇਹ ਰੋਈ ਜਾਂਦੀ ਐ ਮੈਥੋਂ ਦੇਖੀ ਨਹੀਂ ਜਾਂਦੀ। ਐਂ ਕੀ ਹੁੰਦਾ ਹੈਗਾ, ਰੌਲੇ ਗਾਲਾਂ ਚ ਉਧਰ ਉਧਰ ਹੀ ਕੁਛ ਨਾ ਕੁਛ ਆਖਿਆ ਹੀ ਜਾਂਦਾ।
ਹੁਣ ਭੂਆ ਸਵੇਰ ਦੀ ਲੜੀ ਜਾਂਦੀ ਆ ਸਾਡੇ ਨਾਲ, ਸਵੇਰ ਦੀ। ਉਧਰੋਂ ਉਹਦੀ ਮਾਂ ਜੀ ਪਿੱਛੇ ਲੱਗ ਜਾਂਦੀ ਆ, ਜਿਵੇਂ ਕਹਿੰਦੀ ਆ ਮਾਂ ਉਵੇਂ ਕਰਦੀ ਆ।
ਉਹਦੀ ਮਾਂ ਆਈ ਬੈਠੀ ਐ ਆ, ਮੈਂ ਤੈਨੂੰ ਆਈ ਕਹਿੰਦੀ ਸੀ ਵੀ ਆ ਕਿਸ਼ਤ ਜੀ ਆ ਰਹੀ ਹੈ ਹੁਣ, ਜੇ ਤੂੰ ਉਹਨੂੰ ਕਹਿ ਦੇ ਤਾਂ ਭਰ ਦੇ। ਆ ਪਹਿਲਾਂ ਕਿਸ਼ਤ ਮੈਂ ਚੋਰ ਕੋ ਲੈ ਕੇ ਭਰੇ ਸੀ ਇਹਦੀ ਮਾਂ ਤੋਂ ਪੈਸੇ ਦੋ ਲੱਖ, ਹੁਣ ਸਾਰੇ ਢੰਡੋਰਾ ਪਿੱਟਦਾ। ਪਹਿਲਾਂ ਤਾਂ ਉਹਦੇ ਇਹਨਾਂ ਨੂੰ ਕਹਿਤਾ ਤੇਰੀ ਮਾਂ ਨੇ ਦੋ ਲੱਖ ਲਿਆ, ਤੇਰੀ ਮਾਂ ਨੇ ਦੋ ਲੱਖ ਲਿਆ, ਹੁਣ ਕਹਿੰਦੀ ਮੈਂ ਤਾਂ ਫੇਰ ਜਾਊਂਗੀ ਜੇ ਦੋ ਲੱਖ ਦੇਵੇਂਗੀ। ਦੱਸ ਹੁਣ ਭੈਣੇ
ਕਹਿੰਦੀ ਸਾਰੇ ਇਕੱਠੇ ਕਰੂੰਗੀ ਮੈਂ, ਤੇ ਹੁਣ ਜਲੂਸ ਵੱਡ ਕੱਢਦੀ ਆ।
ਚਲ
ਪਹਿਲਾਂ ਧੀ ਨੇ ਜਲੂਸ ਕੱਢ ਰੱਖਿਆ ਸਾਡਾ, ਹੁਣ ਮਾਂ ਆ ਕੇ ਬਹਿ ਗਈ।
ਚਲ ਨਾ ਮੈਂ ਗੱਲ ਕਰੂੰਗੀ ਬਾਈ ਕੋਲੇ। ਕਿਸ਼ਤ ਤਾਂ ਦੇਖ ਭਾਈ, ਮੈਂ ਉਹਨੂੰ ਆਖ ਦੇਖ ਕੇ ਜੇ ਭਰਾ ਦੂੰਗੀ, ਜੇ ਆਖੇ ਲੱਗੂਗਾ ਤਾਂ, ਬਾਕੀ ਅਸਲ ਤਾਂ ਪੁੱਛ ਕੇ ਪਤਾ ਲੱਗੂਗਾ ਸੁਖਪਾਲ ਵੀ ਕੀ
ਭੂਆ
ਕਰ ਲਈ ਤੂੰ ਗੱਲ, ਜੇ ਆਖੇ ਲੱਗਿਆ ਤਾਂ ਠੀਕ ਹੈ, ਨਹੀਂ ਫਿਰ ਮੇਰੇ ਸਿਰ ਤੇ ਤਾਂ ਪਾਪੜ ਵੇਲਣੀ ਹੈ, ਮੈਂ ਤਾਂ ਕੋਈ ਨਾ ਕੋਈ ਗੋਲ ਗੋਲਾ ਪੱਕਣਾ ਪਊਗਾ।
ਆਂਦਾ।
ਹੈਂ।
ਉਹ ਤਾਂ ਫਿਰ ਸਾਰਾ ਕੁਝ ਕਰਨਾ ਹੀ ਪਊਗਾ।
ਬਾਕੀ ਮੈਨੂੰ ਪਤਾ ਭੂਆ ਚਾਚਾ ਤੇਰੀ ਗੱਲ ਨਹੀਂ ਟਾਲਦਾ, ਜਿਵੇਂ ਤੂੰ ਕਹਿੰਦੀ ਆ ਉਵੇਂ ਹੀ ਕਰਦਾ ਚਾਚਾ। ਗੱਲ ਕਰਕੇ ਵੇਖੀ ਇੱਕ ਵਾਰ, ਮੰਨੂਗਾ।
ਕੋਈ ਨਹੀਂ,
ਹੁਣ ਤੈਨੂੰ ਤਾਂ ਭੈਣੇ ਆਏ ਆ, ਫਿਕਰ ਨੂੰ ਵੀ ਆਏ ਆ ਵੀ ਇਹ ਜਾਣ ਕੇ ਸਾਡੇ ਨਾਲ ਖਿਜਬਾਜ਼ੀਆਂ ਕਰਦੇ, ਜਾਣ ਕੇ ਬੋਲਦੀ ਆ। ਮੈਂ ਘਰੋਂ ਅੱਕੀ ਬੋਲਦੀ ਐ, ਮੈਂ ਜਾਵਾਂ ਕਿੱਧਰ, ਮੈਨੂੰ ਹੋਰ ਕੋਈ ਢੋਈ ਨਹੀਂ, ਕਰਾਂ ਕੀ ਮੈਂ।
ਚਲ ਕੋਈ ਨਹੀਂ, ਮੈਂ ਬਾਈ ਨਾਲ ਗੱਲ ਕਰ ਲੂੰਗੀ, ਫਿਰ ਮੈਂ ਤੈਨੂੰ ਫੋਨ ਤੇ ਦੱਸ ਦੂੰਗੀ ਵੀ ਬਾਈ ਕੀ ਆਂਦਾ ਹੈਗਾ। ਤੇ ਤੂੰ ਨਾ ਐਵੇਂ ਹਰਪ੍ਰੀਤ ਐਂ ਕਰ ਤੇ ਚ- ਅਸਲ ਵਿੱਚ ਤਾਂ ਚੱਲ ਉਧਰ ਚੱਲ ਵੜ ਮੇਰੇ ਨਾਲ, ਵੀ ਦੋ ਘੰਟੇ ਮਨ ਇੱਧਰ ਉੱਧਰ ਹੋ ਜਾਂਦਾ।
ਮੈਂ ਚਾਹ ਦੀ ਕੁੱਟ ਕਰਦੀ ਹਾਂ, ਚਾਹ ਦੀ ਕੁੱਟ ਪੀ ਕੇ ਵਗ।
ਬਸ ਭੂਆ ਐਵੇਂ ਮੰਮੀ ਇਕੱਲੀ ਆ, ਫਿਰ ਇੱਥੇ ਲੜੀ ਜਾਊਗੀ ਭਾਬੀ ਮੰਮੀ ਨਾਲ।
ਸਾਡਾ ਤਾਂ ਪੁੱਛ ਨਾ, ਮੇਰਾ ਤਾਂ ਐਂ ਜੀ ਕਰ ਅਸਲ ਤਾਂ ਮਾਮਾ ਧੀਆ ਕੋਈ ਖੂਹ ਟੋਭਾ ਗੰਦਾ ਕਰਦੀ।
ਕਿਉਂ ਕਰਦੇ ਖੂਹ ਟੋਬਾ ਗੰਦਾ, ਕਾਹਦੇ ਵਾਸਤੇ ਕਰਨਾ? ਕੋਈ ਨਹੀਂ, ਆਪੇ ਸੁਧਰ ਜੂਗੀ, ਨਾ ਸੁਧਰੂਗੀ ਆ ਕੁੜੀ ਦਾ ਸੀਗਾ, ਇਹਦਾ ਫਿਕਰ ਤੂੰ ਕਰਨਾ। ਇਹਨੂੰ ਕੋਈ ਨਾ ਕੋਈ ਮਹਿੰਗਾ ਸਸਤਾ ਭਾਲ ਕੇ ਭਈ ਅਸੀਂ ਵਿਆਹ ਕੇ ਤੋਰ ਦਿੰਨੇ ਆਂਗੇ ਤੇ ਤੁਰੀ ਫਿਰੇ, ਤੇਰੀਆਂ ਤਾਂ ਦੋ ਰੋਟੀਆਂ ਰਹਿ ਜਾਣਗੀਆਂ, ਖਾ ਲਿਆ ਕਰ। ਬਸ ਰੋ ਨਾ ਹਰਪ੍ਰੀਤ, ਚੁੱਪ ਕਰ ਜਾ।
ਤੇ ਤੂੰ ਏਦੋਂ ਬਾਅਦ ਕਿਸੇ ਗੱਲ ਦਾ ਜੁੰਮਾ ਜਾਮਣਾ ਲਈ ਨਾ, ਆਪਦੀ ਕਬੀਲਦਾਰੀ ਚੰਗੀ ਚਲਾਉਣ ਮਾੜੀ ਚਲਾਉਣ, ਤੈਨੂੰ ਲੋੜ ਹੀ ਨਹੀਂ ਵਿਚਾਲੇ ਅੜਨ।
ਮੈਂ ਤਾਂ ਕਾਸੇ ਦਾ ਨਹੀਂ ਲੈਂਦੀ, ਮੈਂ ਤਾਂ ਦੋ ਰੋਟੀਆਂ ਲੈ ਇਹਦਾ ਦਾ ਠੀਕ ਹੈ, ਕਾਸੇ ਦਾ ਨਹੀਂ ਲੈਂਦੀ।
ਚੱਲ ਫਿਰ ਕੀ ਹੈ, ਬਾਈ ਨਾ ਵਗ ਨਾ ਜਾਵੇ, ਉਹਨੇ ਜਾਣਾ ਸੀ।
ਅੱਛਾ।
ਉਹਨੂੰ ਮੈਂ ਕਹਿ ਕੇ ਆਈ ਸੀ, ਮੈਂ ਕਿਹਾ ਮੈਨੂੰ ਫੋਨ ਆਇਆ ਸੁਖਪਾਲ ਦਾ, ਮੈਂ ਮੈਂ ਕਿਹਾ ਜਾ ਆਇਆ ਵਾਂ।
ਚੱਲ ਚੰਗਾ, ਤੂੰ ਵਗ ਜਾ ਫਿਰ।
ਹਾਂ।
ਹਾਂ ਹਾਂ,
ਚੱਲ ਭੂਆ, ਜਾ ਕੇ ਗੱਲ ਕਰ ਲਈ।
ਹਾਂ ਹਾਂ ਮੈਂ ਗੱਲ ਕਰੂੰ ਪੁੱਤ, ਐਵੇਂ ਨਾ ਬਸ ਆਪਦਾ ਮਨ ਹੌਲਾ ਕਰ।
ਹਾਂ,
ਕੀ ਕਰੀਏ ਬਸ।
ਕੋਈ ਨਾ ਭੂਆ।
ਚੱਲ ਤੂੰ ਵੀ ਨਾ ਇਹਦੇ ਮੂਹਰੇ ਰੋ, ਸਮਾਂ ਕਿੱਥੇ ਜਵਾਕੜੀ ਨੂੰ ਬਰਿਆਉਣਾ, ਤੂੰ ਆਪ ਰੋਈ ਜਾਂਦੀ ਇਹਦੇ ਮੂਹਰੇ ਬੈਠੀ।
ਚੰਗਾ।
ਚੱਲ ਮੈਂ ਤੈਨੂੰ ਦੱਸਦੀ ਆ ਜਾ ਕੇ।
ਹੁਣ ਬਣੀ ਆ ਨਾ ਗੱਲ, ਹਾਂ, ਲੱਗ ਗਈ ਪਿੱਛੇ ਲਾ।
ਕਿਉਂ ਮਾਰਿਆ ਨਾ ਨੈਲੇ ਤੇ ਦਿਲ? ਹਾਂ, ਆਏ ਆ ਫਿਰ।
ਭਾਬੀ ਮੈਨੂੰ ਕਹਿੰਦੀ ਸੀ ਚਾਰ ਪੰਜ ਡਰਾਮੇ ਕਰ ਲਈ, ਮੈਂ ਕਿਹਾ ਭਾਬੀ ਤੂੰ ਦੇਖੀ ਜਾਈ, ਆਉਣ ਦੇ ਭੂਆ ਨੂੰ।
ਹਮ, ਸਾਡਾ ਤਾਂ ਡਰਾਮਾ ਪੂਰਾ ਹੀ ਹੈ ਕਹਿ।
ਹਾਂ,
ਚੱਲ ਚੰਗਾ, ਬਣੂਗੀ ਗੱਲ ਸਾਰੀ ਬਣੂਗੀ।
ਤੈਨੂੰ ਕੀ ਲੱਗਦਾ ਗੱਲ ਬਣੂਗੀ ਆਪਣੀ? ਹੈਂ?
ਮੈਂ ਰੋਪੀ, ਤੂੰ ਰੋਪੀ, ਆਪਣੀ ਗੱਲ ਬਣੀ ਬਣਾਈ ਹੈ।
ਹਾਂ।
ਚੱਲ ਆ ਜਾ ਚੰਗਾ।